ਗੱਲ ਕਰਾ, ਫਿਰ ਉਹਨੂੰ ਸਾਥ ਮਿਲੋ।
ਬਿਲਕੁਲ ਠੀਕ ਗੱਲ ਆ।
ਜਦ ਇਹ ਬਾਜ਼ੀਗਰ ਬਰਾਦਰੀ ਵਾਲੇ ਵਾਸਤੇ ਲੜੇ ਹੋਏ, ਆਪਾਂ ਸਾਥ ਨਹੀਂ ਦੇ ਸਕਦੇ ਆ। ਦੂਜੀ ਗੱਲ ਰਹਿ ਗਈ ਹਰਿਦੁਆਰ ਦੀ ਗੱਲ। ਆਪਾਂ ਇੱਥੇ ਕਿਸੇ ਵਾਸਤੇ ਆਏ? ਹਰਿਦੁਆਰ ਦਾ ਮਸਲਾ ਹੱਲ ਕਰਨ ਆਏ ਨਾ। ਸੋ ਇਸ ਕਰਕੇ ਬੇਨਤੀ ਹੈ ਸਾਰਿਆਂ ਨੇ, ਜੇ ਆਪਾਂ ਨੂੰ ਪਤਾ ਲੱਗਾ ਵੀ ਪੈਸਾ ਇੱਥੇ ਸਹੀ ਨਹੀਂ ਪਹੁੰਚਤੋ, ਮੰਨ ਲਾ 100% ਸਾਰੇ ਖਾਣਾ ਹੀ ਹੈ, 1 ਰੁਪਏ ਨਹੀਂ ਪਹੁੰਚਤੋ ਮੈਂ ਕਹੂੰ ਇੱਥੇ, ਮੈਂ ਕਹੂੰ 1 ਰੁਪਏ ਨਹੀਂ ਪਹੁੰਚਤੋ ਇੱਥੇ, ਉਹ ਸਾਰਾ ਰਸਤਾ ਵੀ ਖਾ ਜਾਵੇਂ। ਤੇ ਇਹਰੋ ਆਪਾਂ ਹੀ ਹੱਲ ਕਰਨੋ ਇਹਰੋ।
ਬਿਲਕੁਲ।
ਨਾ ਕਿ ਉਹਨੂੰ ਬਾਬਾ ਥੋੜੀ ਹੱਲ ਕਰਨੋ, ਆਪਾਂ ਹੀ ਹੱਲ ਕਰਨੋ ਨਾ। ਸੋ ਮਾਰੀ ਬੇਨਤੀ ਹੈ, ਦੇਖੋ ਸਤਿਕਾਰਯੋਗ ਸਾਰੇ ਬੈਠੇ ਇੱਥੇ, ਵੀ ਜ਼ਿਲ੍ਹਾ ਵਾਈਜ਼, ਡਿਸਟ੍ਰਿਕਟ ਵਾਈਜ਼, ਇੱਕੋ ਜ਼ਿਲ੍ਹਾ ਮੇਂ ਇੱਕੋ ਗੋਪਾਲ ਮੰਦਿਰ ਨਾਮ ਇੱਕੋ ਅਕਾਊਂਟ ਖੁੱਲਾ।
ਬਿਲਕੁਲ।
ਉਹ ਜ਼ਿਲ੍ਹਾ ਮੇਂ ਉਹ ਪੰਜ ਮੈਂਬਰੀ ਕਮੇਟੀ ਬਣਾਈ ਆ ਵਾ, ਜਿਹਨੂੰ ਗੱਲ ਕਰੇ ਵਾਲਾ। ਦੂਜੀ ਗੱਲ, ਨਗਰ ਵਾਈਜ਼ ਪੇੜੇ ਵੀ ਹੋ, ਹਰੇਕ ਪੇੜੇ ਮੇਂ ਦੁਈ ਬੰਦਾ ਮੇਲੇ ਜਾਵੇ। ਲੈ ਵੀ ਇਹ ਪੈਸਾ ਇਕੱਠੇ ਕਰਕੇ ਤਮੀ ਕੱਥੇ ਨਹੀਂ ਜਾਣਾ, ਆਪਣੇ ਸ਼ਹਿਰ ਮੇਂ ਜਾ ਕੇ ਖਾਤਾ ਮੇਂ ਜਾ ਕੇ ਜਮ੍ਹਾਂ ਕਰਾ ਦੇਣਾ। ਉਹ ਕੋਲ ਖਰਚਾ ਬਚ ਗਿਓ, ਉਹ ਕੋਲ ਪੈਸਾ ਇਕੱਠਾ ਹੋ ਗਿਆ। ਜਦੋਂ ਉੱਥੋਂ ਜਾਵੇਂ ਬੰਦਾ, ਚਾਰ ਬੰਦਾ ਪੈਸਾ ਇਕੱਠੇ ਕਰਨ ਜਾਵੇਂ, ਕਾਹੀਂ ਤਾਂ ਖਰਚਾ ਕਰੇ, ਕਾਹੀਂ ਗੱਡੀ ਨੂੰ ਤੇਲ ਘਲਾਵੇਂ, ਤੇ ਪੈਸਾ ਆਵਣੋ ਕਿੱਥੋਂ ਆ?
ਰਸਤਾ ਨਹੀਂ ਚੱਲਿਆ।
ਪੈਸਾ ਇੱਥੇ ਪਹੁੰਚਣੋ ਕਿੱਥੇ ਆ? ਆਪਾਂ ਕਿਸੇ ਹਿਸਾਬ ਲੈਵਾ ਇੱਥੇ? ਪੈਸਾ ਕਿਸੇ ਹਿਸਾਬ ਲੈਵਾ ਆਪਾਂ? ਦੂਜੀ ਗੱਲ, ਦੇਖ, ਜੇ ਤੁਸੀਂ ਸਾਰੇ ਮਾਰ ਸੋ ਸੀਨੀਅਰ ਬੈਠੇ ਹੋ, ਮੈਂ ਤਾਂ ਦੱਸੋ ਬਹੁਤ ਨਿੱਕੋ ਹੀ। ਮੈਂ ਸਾਰਿਆਂ ਨੂੰ ਬੇਨਤੀ ਕਰੂੰ, ਜਿੱਥੋਂ ਵੀ ਜਿਹਨੂੰ ਜਿਹਨੂੰ ਜ਼ਿਲ੍ਹੇ ਮਾ ਲਾਏ ਹੋ ਆ, ਪੰਜ ਮੈਂਬਰੀ ਕਮੇਟੀ ਬਣਾਓ ਹਰੇਕ ਜ਼ਿਲ੍ਹੇ ਮੇਂ, ਤੇ ਹਰੇਕ ਨਗਰੇ ਵੀ ਦੁਈ ਬੰਦਾ ਜੋੜੋ। ਲੈ ਭਾਈ, ਪੈਸਾ ਇਕੱਠਾ ਕਰਕੇ ਇਹ ਖਾਤਾ ਵੀ ਤਾਂ ਜਮ੍ਹਾਂ ਕਰਾਵਣੇ। ਉਹ ਪੰਜ ਬੰਦਾ ਜਾ ਕੇ ਪੈਸਾ ਕਢਾਵੇਂ, ਤੇ ਇੱਥੇ ਜਿੰਨਾ ਬਾਬਾ ਜੀ, ਜਿੰਨਾ ਵੀ ਇੱਥੇ ਸਤਿਕਾਰਯੋਗ ਵਾਲੇ ਬਾਬਾ ਬੈਠੇ ਚਾਰੇ, ਉਹਨਾਂ ਕਹਾ ਤਮੀ ਕੱਥੇ ਨਹੀਂ ਜਾਣਾ ਜੀ, ਅੱਛੀ ਸੇਵਾ ਕਰਨੀ ਆ। ਅੱਛੀ ਆ ਕੇ ਪੰਜ ਬੰਦਾ ਆਵੇਂ ਹਰੇਕ ਜ਼ਿਲ੍ਹੇ, ਲੈ ਵੀ ਅੱਛੀ ਭਾਈ ਹਮੇਂ ਈ ਬਣਾ ਲੱਗਾ, ਬਾਬਾ ਜੀ ਮਾਰੇ ਕੋਲੇ ਸਾਥ ਦਿਓ। ਕਿਉਂ ਨਹੀਂ ਤਰੱਕੀ ਹੋ ਰਹੇ ਮੰਦਿਰ ਵੀ? ਕਿਉਂ ਨਹੀਂ ਤਰੱਕੀ ਹੋ ਰਹੇ? ਕਿਉਂ ਨਹੀਂ ਮੰਦਿਰ ਬਣੇ ਰੋ? ਅੱਜ ਸੇ ਮੈਂਨੇ 4 ਸਾਲ ਹੋ ਗਏ ਰੋਲ ਘਾਲਤੇ ਨੇ ਮੰਦਿਰ, ਮੈਂ ਕਹਾ ਅਭੀ ਮੰਦਿਰ, ਅੱਛੀ ਮੰਦਿਰ ਬਣਾ ਲਵਾਂ। ਕਿਉਂਕਿ ਦੇਖ, ਹਰੇਕ ਬੰਦਾ ਆਵਾ ਆ, ਜਬ ਮੰਦਿਰ ਬਣੋ ਤਾਂ ਹਰੇਕ ਨਮਸਕਾਰ ਕਰੀਆ, ਮੱਥੋ ਟੇਕਿਆ।
ਸਹੀ ਗੱਲ।
ਅਬ ਇਹ ਤਾਂ ਕੋ ਧਰਮਸ਼ਾਲਾ ਆ, ਇਹ ਮੰਦਿਰ ਨਹੀਂ ਆ। ਇਹ ਕੋ ਧਰਮਸ਼ਾਲਾ ਆ, ਇਹ ਮੰਦਿਰ ਨਹੀਂ ਆ। ਮੰਦਿਰ ਤਦ ਬਣਿਆ ਜੇ ਮਾਰੋ ਉੱਥੇ ਮੰਦਿਰ ਬਣੇ ਹੋਈ ਆ। ਸੋ ਦੇਖ ਮਾਰੇ ਸਾਰੇ ਬੇਨਤੀ, ਸਤਿਕਾਰਯੋਗ ਪਹੁੰਚੇ ਹੋ ਤੁਸੀਂ ਸਾਰੇ, ਰੌਲੋ ਨਾ ਘਾਲੇ ਕਰੋ, ਇੱਕ ਵਾਰ ਗੱਲ ਸੁਣੋ ਕਰੋ, ਦੂਜੇ ਸੁਣੋ ਕਰੋ ਔਰ ਜਵਾਬ ਦੇ ਕਰੋ ਕੋ ਬੰਦਾ।
ਅਬੇ ਸਰਪੰਚ ਜੀ,
ਬਾਕੀ ਦੱਸੋ, ਇੱਕ ਮਿੰਟ ਜੀ।
ਅਬੇ ਗੱਲ ਦੇ ਨਾ ਯਾਰ, ਗੱਲ ਕਰੇਗਾ, ਨੁਕਤਾ ਕੋ ਨੁਕਤਾ ਰੋਆ।
ਟੋਕੇ ਨਾ ਕਰੋ ਜੀ ਗੱਲੇ ਮਾਲੇ, ਟੋਕੇ ਨਾ ਕਰੋ ਮਾਲੇ।
ਦੇਖੋ ਜੀ, ਨੁਕਤੇ ਦੀ ਗੱਲ ਹੈ।
ਨੁਕਤਾ ਠੀਕ ਹੈ।
ਨੁਕਤਾ ਦੀ ਗੱਲ ਹੈ ਤੇ ਮੈਂ ਤਾਂ ਨਹੀਂ ਹੈ। ਦੇਖੋ, ਮੈਂ ਤਾਂ ਇਹ ਤੈਨੂੰ ਕਹਿ ਰਿਹਾ, ਮਈ ਨਾ ਬੋਲੇ ਕਰੋ, ਗੱਲੇ ਟੋਕੇ ਨਾ ਕਰੋ। ਤੇ ਨੁਕਤੇ ਦੀ ਗੱਲ ਤੈਨੂੰ ਮੈਂ ਤਾਂ ਨਹੀਂ ਹੈ। ਜੇ ਮਾਰੇ ਵਿਚਾਰ ਤੁਹਾਨੂੰ ਸਾਂਝੇ ਲੱਗੇ ਹੋਏ ਜੀ, ਵਧੀਆ ਲੱਗੇ, ਤੇ ਦੇਖੋ ਸਾਰੇ ਸਤਿਕਾਰਯੋਗ ਬੈਠਾ, ਆਪਾਂ ਉਹ ਬੈਠ ਕੇ ਤੇ ਜਦੋਂ ਮਾਸਟਰ ਜੀ ਮੈਂ ਟਾਈਮ ਲੱਗੋ 10 ਵਜੇ ਰੋ, ਦੇਖ ਆਪਾਂ ਤੋੜੇ ਵੀ ਰਾਜੀ ਨਹੀਂ ਆ, ਆਪਾਂ ਜੋੜਨੇ।